ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਨਿੰਬੂ ਅਤੇ ਹਰੀ ਮਿਰਚ ਦੇ ਅਚਾਰ ਦੀ ਰੈਸਪੀ ਲੈ ਕੇ ਆਈ ਹਾਂ। ਇਸ ਤਰੀਕੇ ਨਾਲ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਅਚਾਰ ਬਣਾਉਣ ਦੇ ਲਈ ਅਸੀਂ 2 ਕਿਲੋ ਨਿੰਬੂ ਲਏ ਹਨ। ਨਿੰਬੂਆਂ ਨੂੰ ਅਸੀਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਲਿਆ ਹੈ ਤਾਂ ਜੋ ਇਸ ਵਿੱਚ ਜੋ ਮਿੱਟੀ ਵਗੈਰਾ ਲੱਗੀ ਹੁੰਦੀ ਹੈ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਹੁਣ ਅਸੀਂ ਨਿੰਬੂਆਂ ਨੂੰ ਸਾਫ਼ ਕੱਪੜੇ ਦੇ ਨਾਲ ਸੁਕਾ ਕੇ ਇਸ ਦੇ ਪੀਸ ਕੱਟ ਲਵਾਂਗੇ। ਪੀਸ ਤੁਸੀਂ ਆਪਣੀ ਮਰਜ਼ੀ ਨਾਲ ਛੋਟੇ ਜਾਂ ਵੱਡੇ ਕੱਟ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਨਿੰਬੂ ਕੱਟ ਕੇ ਤਿਆਰ ਕਰ ਲੈਣੇ ਹਨ। ਨਿੰਬੂਆਂ ਨੂੰ ਅਸੀਂ ਕਿਸੇ ਵੱਡੇ ਬਰਤਨ ਵਿੱਚ ਹੀ ਕੱਟ ਲਿਆ ਹੈ ਤਾਂ ਜੋ ਮਸਾਲੇ ਵਗੈਰਾ ਪਾਣੇ ਇਸ ਵਿੱਚ ਆਸਾਨ ਰਹਿਣ। ਇੱਥੇ ਅਸੀਂ ਹਰੀਆਂ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਧੋ ਲਿਆ ਹੈ ਅਤੇ ਸੁਕਾ ਲਿਆ ਹੈ। ਇਹਨਾਂ ਨੂੰ ਵੀ ਅਸੀਂ ਚੀਰਾ ਦੇ ਕੇ ਨਿੰਬੂਆਂ ਦੇ ਨਾਲ ਇਸ ਵਿੱਚ ਪਾ ਲਿਆ ਹੈ। ਹੁਣ ਅਸੀਂ ਇਸ ਵਿੱਚ ਮਸਾਲੇ ਪਾਵਾਂਗੇ। ਦਾਲਚੀਨੀ ਪਾਵਾਂਗੇ। 3-4 ਚਮਚ ਅਸੀਂ ਦਾਲਚੀਨੀ ਦੇ ਪਾ ਲਏ ਹਨ। ਹੁਣ ਅਸੀਂ ਇਸ ਵਿੱਚ ਕਾਲਾ ਨਮਕ ਪਾਵਾਂਗੇ। ਦਾਲਚੀਨੀ ਦੇ ਨਾਲ ਅਚਾਰ ਵਿੱਚੋਂ ਬਹੁਤ ਵਧੀਆ ਟੇਸਟ ਆਉਂਦਾ ਹੈ। ਹੁਣ ਅਸੀਂ ਇਸ ਵਿੱਚ ਅਜਵਾਇਣ ਪਾਈ ਹੈ। ਅਜਵਾਇਣ ਤੁਸੀਂ ਆਪਣੇ ਅੰਦਾਜ਼ੇ ਨਾਲ ਪਾ ਸਕਦੇ ਹੋ। ਅਜਵਾਇਣ ਨਾਲ ਅਚਾਰ ਦਾ ਟੇਸਟ ਬਹੁਤ ਵਧੀਆ ਹੁੰਦਾ, ਇਸ ਲਈ ਅਸੀਂ ਇੱਥੇ ਅਜਵਾਇਣ ਥੋੜ੍ਹੀ ਜ਼ਿਆਦਾ ਪਾਈ ਹੈ। ਹੁਣ ਅਸੀਂ ਇੱਥੇ ਕਾਲੀ ਮਿਰਚ ਪਾਵਾਂਗੇ। ਇਹ ਸਾਰੇ ਮਸਾਲੇ ਅਚਾਰ ਵਿੱਚ ਪਾਉਣੇ ਜ਼ਰੂਰੀ ਹਨ, ਤਾਂ ਹੀ ਸਾਡਾ ਅਚਾਰ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹੁਣ ਅਸੀਂ ਚਿੱਟਾ ਨਮਕ ਪਾਇਆ ਹੈ। 4 ਚਮਚ ਅਸੀਂ ਚਿੱਟੇ ਨਮਕ ਦੇ ਪਾਏ ਹਨ। ਹੁਣ ਅਸੀਂ ਕਸ਼ਮੀਰੀ ਲਾਲ ਮਿਰਚ ਪਾਈ ਹੈ। ਇਸ ਦੇ ਨਾਲ ਅਚਾਰ ਦਾ ਕਲਰ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ ਹੈ ਅਤੇ ਬਹੁਤ ਸੋਹਣਾ ਲੱਗਦਾ ਹੈ। ਹਲਦੀ ਅਸੀਂ ਥੋੜ੍ਹੀ ਜਿਹੀ ਪਾਉਣੀ ਹੈ। ਛੋਟੀ ਚਮਚ ਅਸੀਂ 1.5 ਚਮਚ ਇੱਥੇ ਹਲਦੀ ਪਾਊਡਰ ਦਾ ਪਾਇਆ ਹੈ। 2-3 ਚਮਚ ਅਸੀਂ ਇਸ ਵਿੱਚ ਚੀਨੀ ਪਾਈ ਹੈ। ਚੀਨੀ ਅਚਾਰ ਵਿੱਚ ਪਾਣੀ ਬਹੁਤ ਜ਼ਰੂਰੀ ਹੈ, ਇਸ ਦੇ ਨਾਲ ਇਸ ਦੀ ਖਟਾਸ ਜੋ ਹੈ ਉਹ ਬੈਲੈਂਸ ਹੋ ਜਾਂਦੀ ਹੈ। ਹੁਣ ਅਸੀਂ ਹੱਥ ਦੀ ਸਹਾਇਤਾ ਨਾਲ ਇਸ ਨੂੰ ਚੰਗੀ ਤਰ੍ਹਾਂ ਮਸਾਲੇ ਇਸ ਦੇ ਮਿਕਸ ਕਰ ਲਵਾਂਗੇ।
ਸਾਰੇ ਮਸਾਲਿਆਂ ਨੂੰ ਅਸੀਂ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਅਚਾਰ ਵਿੱਚ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਅਸੀਂ ਪਾਵਾਂਗੇ ਤਾਂ ਹੀ ਸਾਡਾ ਅਚਾਰ ਵਧੀਆ ਬਣ ਕੇ ਤਿਆਰ ਹੋਵੇਗਾ। ਹੁਣ ਅਸੀਂ ਇਸ ਨੂੰ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਕੱਚ ਦੇ ਜਾਰ ਵਿੱਚ ਵੀ ਸਟੋਰ ਕਰਕੇ ਰੱਖ ਸਕਦੇ ਹੋ। ਮੈਂ ਦੋ ਡੱਬਿਆਂ ਵਿੱਚ ਅਚਾਰ ਪਾ ਲਿਆ ਹੈ। ਅਚਾਰ ਨੂੰ ਲੰਬੇ ਸਮੇਂ ਤੇ ਰੱਖਣ ਲਈ ਅਸੀਂ ਇਸ ਨੂੰ ਧੁੱਪ ਲਵਾਉਂਦੇ ਰਵਾਂਗੇ ਅਤੇ ਵਿੱਚ ਵਿੱਚ ਇਸ ਨੂੰ ਹਿਲਾਉਂਦੇ ਰਵਾਂਗੇ। ਅਚਾਰ ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ। ਜੇਕਰ ਤੁਹਾਨੂੰ ਨਿੰਬੂ ਅਤੇ ਮਿਰਚ ਦੇ ਅਚਾਰ ਦੀ ਰੈਸਪੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ Aman Veg Rasoi ਨੂੰ ਸਬਸਕ੍ਰਾਈਬ ਕਰਨਾ। Thank you.